ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਗੁਰੂ ਅਮਰਦਾਸ ਜੀ ਦੀ ਬਾਣੀ ਦੇ ਇੱਕ ਬਹੁਤ ਹੀ ਕਮਾਲ ਦੇ ਸ਼ਬਦ ਤੇ ਗੱਲ ਕਰਾਂਗੇ।
ਹਾਂਜੀ।
ਇਸ ਦੀ ਸ਼ੁਰੂਆਤ ਇੱਕ ਅਜਿਹੀ ਗੱਲ ਨਾਲ ਹੁੰਦੀ ਹੈ ਜੋ ਸੋਚਣ ਲਾ ਦਿੰਦੀ ਹੈ ਕਿ ਸੱਚੇ ਗੁਰੂ ਨੂੰ ਮਿਲਦਿਆਂ ਹੀ ਸਭ ਕੁਝ ਉਲਟ ਜਾਂਦਾ ਹੈ।
ਬਿਲਕੁਲ। ਤੇ ਇਹ ਉਲਟ ਜਾਣਾ ਸਿਰਫ ਕੋਈ ਧਾਰਮਿਕ ਤਬਦੀਲੀ ਨਹੀਂ ਹੈ।
ਅੱਛਾ।
ਦੇਖੋ, ਇਹ ਇੱਕ ਬਹੁਤ ਡੂੰਘੀ ਮਨੋਵਿਗਿਆਨਿਕ ਗੱਲ ਹੈ। ਅੱਜ ਕੱਲ੍ਹ ਲੋਕ ਰੀਫਰੇਮਿੰਗ ਦੀ ਗੱਲ ਕਰਦੇ ਨੇ, ਹੈ ਨਾ? ਪਰ Guru Sahib ਤਾਂ ਪੂਰੀ ਹੋਂਦ ਦੀ ਦਿਸ਼ਾ ਬਦਲਣ ਦੀ ਗੱਲ ਕਰ ਰਹੇ ਨੇ।
ਵਾਹ! ਤਾਂ ਫਿਰ ਇਹ ਜੋ ਪਹਿਲੀ ਤੁਕ ਹੈ, ਸਤਿਗੁਰ ਮਿਲਿਆ ਉਲਟੀ ਪਈ, ਇਸ ਦਾ ਅਸਲ 'ਚ ਮਤਲਬ ਕੀ ਸਮਝੀਏ? ਇਹ ਕਿਸ ਤਰ੍ਹਾਂ ਦਾ ਉਲਟ ਫੇਰ ਹੈ?
ਇਸ ਨੂੰ ਕਿਵੇਂ ਕਹਾਂ, ਇੰਜ ਸਮਝੋ ਜਿਵੇਂ ਕੋਈ ਨਦੀ ਸਮੁੰਦਰ ਵੱਲ ਜਾਣ ਦੀ ਬਜਾਏ ਅਚਾਨਕ ਆਪਣੇ ਸੋਮੇ ਵੱਲ, ਪਹਾੜ ਵੱਲ ਵਾਪਸ ਵਹਿਣ ਲੱਗ ਪਵੇ। ਸਾਡਾ ਮਨ ਵੀ ਤਾਂ ਇੱਕ ਨਦੀ ਵਾਂਗ ਹੀ ਹੈ, ਹਮੇਸ਼ਾ ਬਾਹਰ ਵੱਲ ਵਹਿੰਦਾ ਹੈ, ਖਾਹਿਸ਼ਾਂ, ਦੁਨਿਆਵੀ ਸ਼ੋਰ।
ਭਟਕਣਾ ਵੱਲ।
ਹਾਂ ਬਿਲਕੁਲ, ਭਟਕਣਾ ਵੱਲ। ਪਰ ਜਦੋਂ ਗੁਰੂ ਮਿਲਦਾ ਹੈ, ਇਹ ਵਹਾਅ ਮੁੜ ਜਾਂਦਾ ਹੈ। ਮਨ ਆਪਣੇ ਅੰਦਰ ਵੱਲ, ਆਪਣੇ ਸੱਚ ਵੱਲ ਮੁੜਨਾ ਸ਼ੁਰੂ ਕਰ ਦਿੰਦਾ ਹੈ।
ਤੇ ਸ਼ਾਇਦ ਇਸੇ ਨੂੰ ਜੀਵਤ ਮਰਨਾ ਕਿਹਾ ਗਿਆ ਹੈ। ਇਹ ਵਿਚਾਰ ਬਹੁਤ ਗਹਿਰਾ ਲੱਗਦਾ ਹੈ।
ਇਹੀ ਹੈ, ਜੀਵਤ ਮਰਨਾ ਦਾ ਮਤਲਬ ਹੈ ਕਿ ਤੁਹਾਡੀ ਹਉਮੈ, ਤੁਹਾਡੀ ਮੈਂ, ਉਹ ਮਰ ਜਾਂਦੀ ਹੈ, ਪਰ ਤੁਸੀਂ ਜਿਉਂਦੇ ਰਹਿੰਦੇ ਹੋ।
ਯਾਨੀ ਕਿ ਜਦੋਂ ਮਨ ਬਾਹਰ ਭੱਜਣਾ ਬੰਦ ਕਰ ਦਿੰਦਾ ਹੈ,
ਤਾਂ ਹਉਮੈ ਦੀ ਮੌਤ ਹੋ ਜਾਂਦੀ ਹੈ। ਇਹੀ ਅਸਲ ਉਲਟਫੇਰ ਹੈ।
ਪਰ ਇਹ ਅਵਸਥਾ ਹਾਸਲ ਕਰਨੀ ਤਾਂ ਬਹੁਤ ਔਖੀ ਲੱਗਦੀ ਹੈ। ਇਸ ਦਾ ਕੋਈ ਅਮਲੀ ਤਰੀਕਾ? ਸ਼ਾਇਦ ਇਸ ਲਈ Guru Sahib ਫਿਰ ਮਨ ਨੂੰ ਸਿੱਧਾ ਸਮਝਾਉਂਦੇ ਨੇ।
ਹਾਂ ਬਿਲਕੁਲ। ਸ਼ਬਦ ਦੀ ਕੇਂਦਰੀ ਤੁਕ 'ਚੋਂ ਕਹਿੰਦੇ ਨੇ, ਮਨ ਰੇ ਹਰ ਹਰ ਸੇਤੀ ਲਿਵ ਲਾਏ।
ਇਹ ਇੱਕ ਸੱਦਾ ਹੈ, ਹੈ ਨਾ?
ਹਾਂ, ਇਹ ਹੁਕਮ ਨਹੀਂ, ਇੱਕ ਪਿਆਰ ਭਰਿਆ ਸੱਦਾ ਹੈ। ਲਿਵ ਲਾਉਣ ਨਾਲ ਹੌਲੀ-ਹੌਲੀ ਇੱਕ ਮਿਠਾਸ ਪੈਦਾ ਹੁੰਦੀ ਹੈ। ਪ੍ਰਮਾਤਮਾ ਦਾ ਨਾਮ ਫਿਰ ਇੱਕ ਘਰ ਬਣ ਜਾਂਦਾ ਹੈ।
ਇੱਕ ਅੰਦਰੂਨੀ ਆਸਰਾ।
ਹਾਂ, ਇਹ ਸਿਰਫ ਧਰਮ ਨਹੀਂ, ਇਹ ਇੱਕ ਅੰਦਰੂਨੀ ਕੈਮਿਸਟਰੀ ਹੈ ਜੋ ਤੁਹਾਡੇ ਮਨ ਨੂੰ ਹੀ ਬਦਲ ਦਿੰਦੀ ਹੈ।
ਪਰ ਫਿਰ ਸਵਾਲ ਉੱਠਦਾ ਹੈ ਕਿ ਇਹ ਸਭ ਇੰਨਾ ਸਿੱਧਾ ਕਿਉਂ ਨਹੀਂ ਹੁੰਦਾ? ਮਤਲਬ ਸਾਡਾ ਮਨ ਕੁਦਰਤੀ ਤੌਰ ਤੇ ਇਸ ਪਾਸੇ ਕਿਉਂ ਨਹੀਂ ਜਾਂਦਾ?
ਕਿਉਂਕਿ ਮਨ ਦੀ ਫਿਤਰਤ ਹੀ ਬਾਹਰਮੁਖੀ ਹੈ। ਬਾਣੀ ਸਾਫ਼ ਕਹਿੰਦੀ ਹੈ, ਬਿਨ ਗੁਰਪ੍ਰੀਤ ਨਾ ਉਪਜੈ। ਗੁਰੂ ਤੋਂ ਬਿਨਾਂ ਇਹ ਖਿੱਚ, ਇਹ ਪਿਆਰ ਪੈਦਾ ਹੀ ਨਹੀਂ ਹੁੰਦਾ।
ਅੱਛਾ।
ਇਸੇ ਕਰਕੇ Manmukh ਲੋਕ, ਮਤਲਬ ਜੋ ਮਨ ਪਿੱਛੇ ਚੱਲਦੇ ਨੇ, ਉਹ ਬਾਹਰੀ ਕਰਮਾਂ 'ਚ ਹੀ ਫਸੇ ਰਹਿੰਦੇ ਹਨ। ਇੱਕ ਬਹੁਤ ਤਿੱਖਾ ਰੂਪਕ ਵਰਤਿਆ ਗਿਆ ਹੈ ਕਿ ਉਹ ਖਾਲੀ ਧੂੜ ਫਰੋਲਦੇ ਰਹਿੰਦੇ ਹਨ।
ਖਾਲੀ ਧੂੜ ਫਰੋਲਣਾ, ਵਾਹ! ਮਤਲਬ ਮਿਹਨਤ ਤਾਂ ਬਹੁਤ ਦਿਸਦੀ ਹੈ,
ਪਰ ਅੰਦਰੋਂ ਸਭ ਖਾਲੀ ਹੈ, ਕੁਝ ਹਾਸਿਲ ਨਹੀਂ ਹੁੰਦਾ।
ਇਹ ਤਾਂ ਸਿੱਧੀ ਚੋਟ ਹੈ ਉਸ ਦਿਖਾਵੇ ਤੇ ਜੋ ਅਸੀਂ ਕਈ ਵਾਰ ਕਰਦੇ ਹਾਂ। ਤਾਂ ਫਿਰ ਜਦੋਂ ਇਹ ਸਿਰਫ ਦਿਖਾਵਾ ਨਹੀਂ ਰਹਿੰਦਾ, ਜਦੋਂ ਗੁਰੂ ਦੀ ਗੱਲ ਸੱਚੀ ਦਿਲ 'ਚ ਉਤਰ ਜਾਂਦੀ ਹੈ, ਉਦੋਂ ਕੀ ਹੁੰਦਾ ਹੈ?
ਉਦੋਂ ਜਿਵੇਂ ਬਾਣੀ ਦੱਸਦੀ ਹੈ, ਗੁਰ ਮਿਲਿਆ ਨਾਮ ਮਨ ਰਵਿਆ।
ਰਵਿਆ ਦਾ ਮਤਲਬ ਹੈ ਰਚ ਮਚ ਜਾਣਾ।
ਇੱਕਮਿਕ ਹੋ ਜਾਣਾ।
ਬਿਲਕੁਲ। ਨਾਮ ਫਿਰ ਮਨ 'ਚ ਆਉਂਦਾ ਜਾਂਦਾ ਨਹੀਂ, ਸਗੋਂ ਉੱਥੇ ਵਸ ਜਾਂਦਾ ਹੈ, ਸਥਿਰ ਹੋ ਜਾਂਦਾ ਹੈ। ਫਿਰ ਸਿਫਤ ਸਲਾਹ ਮਜਬੂਰੀ ਨਹੀਂ, ਸੁਭਾਅ ਬਣ ਜਾਂਦੀ ਹੈ।
ਤੇ ਇਹੀ ਅਸਲ ਬਦਲਾਅ ਹੈ।
ਹਾਂ, ਇਹੀ ਅਸਲੀ ਅੰਦਰੂਨੀ ਬਦਲਾਵ ਹੈ।
ਤੇ ਇਸ ਸਾਰੀ ਯਾਤਰਾ ਦਾ, ਇਸ ਉਲਟ ਫੇਰ ਦਾ ਅੰਤਿਮ ਨਤੀਜਾ ਕੀ ਹੈ? ਬਾਣੀ ਦਾ ਆਖਰੀ ਸੁਨੇਹਾ ਹੈ, ਆਇਆ ਸੋ ਪਰਵਾਣ ਹੈ।
ਇਸ ਦਾ ਭਾਵ ਹੈ ਕਿ ਜਿਸ ਇਨਸਾਨ ਦਾ ਜੀਵਨ ਇਸ ਤਰ੍ਹਾਂ ਉਲਟ ਗਿਆ, ਜਿਸ ਨੇ ਆਪਣੀ ਸੁਰਤ ਗੁਰੂ ਨਾਲ ਜੋੜ ਲਈ, ਉਸ ਦਾ ਦੁਨੀਆ ਤੇ ਆਉਣਾ ਸਫਲ ਹੋ ਗਿਆ, ਪਰਵਾਨ ਹੋ ਗਿਆ।
ਇਹ ਮਿਲਾਪ ਫਿਰ ਜ਼ਬਰਦਸਤੀ ਨਾਲ ਨਹੀਂ।
ਨਹੀਂ, ਬਿਲਕੁਲ ਨਹੀਂ। ਇਹ ਸ਼ਬਦ ਤੋਂ ਮਿਲੀ ਸੇਧ ਅਤੇ ਪੂਰੇ ਸਮਰਪਣ ਨਾਲ ਹੁੰਦਾ ਹੈ।
ਤਾਂ ਇਸ ਪੂਰੀ ਗੱਲਬਾਤ ਦਾ ਸਾਰ ਇਹੀ ਹੈ ਕਿ ਗੁਰੂ ਨੂੰ ਮਿਲਣਾ ਸਿਰਫ ਕੁਝ ਸਿੱਖਣਾ ਨਹੀਂ ਹੈ।
ਨਹੀਂ।
ਇਹ ਆਪਣੇ ਜੀਵਨ ਦੇ ਵਹਾਅ ਨੂੰ ਹੀ ਪੂਰੀ ਤਰ੍ਹਾਂ ਮੋੜ ਦੇਣਾ ਹੈ।
ਬਿਲਕੁਲ ਸਹੀ ਕਿਹਾ। ਦਿਸ਼ਾ ਬਾਹਰੋਂ ਅੰਦਰ ਵੱਲ ਹੋ ਜਾਂਦੀ ਹੈ, ਮਨ ਦੀ ਕੜਵਾਹਟ ਮਿਠਾਸ 'ਚ ਬਦਲ ਜਾਂਦੀ ਹੈ ਤੇ ਦਿਲ ਸੱਚ ਲਈ ਜਾਗ ਜਾਂਦਾ ਹੈ। ਇਨਸਾਨ ਫਿਰ ਸਿਰਫ ਬਾਹਰੋਂ ਸਿੱਖ ਨਹੀਂ ਰਹਿੰਦਾ, ਅੰਦਰੋਂ ਬਣਦਾ ਹੈ।
ਤਾਂ ਜਾਂਦੇ ਜਾਂਦੇ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਈਏ। ਜੇਕਰ ਮਨ ਦੀ ਕੁਦਰਤੀ ਦਿਸ਼ਾ ਹਮੇਸ਼ਾ ਬਾਹਰ ਵੱਲ ਹੈ, ਤਾਂ ਹਰ ਰੋਜ਼ ਜਾਣਬੁੱਝ ਕੇ ਅੰਦਰ ਵੱਲ ਮੁੜਨ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਸਾਡੇ ਛੋਟੇ ਵੱਡੇ ਫੈਸਲਿਆਂ ਨੂੰ ਕਿਵੇਂ ਬਦਲ ਸਕਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।